ACP India ਪ੍ਰਣਾਮ। ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂਬਰ ਪਾਰਲੀਮੈਂਟ ਸੰਗਰੂਰ ਦੇ ਵੱਲੋਂ ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਗਿਆ, ਜਿਸ ਵਿੱਚ ਪਿੰਡਾਂ ਅਤੇ ਧੂਰੀ ਸ਼ਹਿਰ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਿਲਾਂ ਦੇ ਨਾਲ-ਨਾਲ ਮੰਡੀਆਂ ਵਿੱਚ ਜੋ ਕਮੀਆਂ ਹਨ, ਉਹਨਾਂ ਬਾਰੇ ਗੱਲਬਾਤ ਕੀਤੀ।
ਹਾਂਜੀ, ਤਿੰਨ ਮਸਲੇ ਹੋਏ ਚਲੋ।
ਹਾਂਜੀ, ਪਰ ਕੁਆਂਟਲ
15,000 ਮਹੀਨਾ ਹੋਣਾ ਚਾਹੀਦਾ। ਇਹਦੇ ਹਿਸਾਬ ਦੇ ਨਾਲ 15,000 ਰੁਪਏ ਬਣ ਜਾਂਦਾ।
ਬਣ ਜਾਂਦਾ ਕਿ ਨਹੀਂ ਬਣਦਾ?
ਸਾਰਿਆਂ ਨੂੰ।
ਨਹੀਂ, ਇੰਨਾ ਤਾਂ ਨਹੀਂ ਬਣਦਾ।
ਅੱਜ ਜਿਹੜਾ ਮੈਂ ਦੌਰਾ ਕੀਤਾ, ਇਸ ਮੰਡੀ ਦੇ ਵਿੱਚ ਲਿਫਟਿੰਗ ਠੀਕ ਹੋ ਰਹੀ ਹੈ, ਪਰ ਜਿਹੜੀ ਡੇਲੀ ਵੇਜਸ ਨੇ ਮਜ਼ਦੂਰਾਂ ਦੇ, ਉਹ ਬਹੁਤ ਘੱਟ ਹੈ। ਸਿਰਫ 12.5 ਰੁਪਏ ਕੁਇੰਟਲ ਦਿੰਦੇ ਹੈ ਤੇ ਜਿੰਨਾ ਚਿਰ 20 ਰੁਪਏ ਕੁਇੰਟਲ ਨਹੀਂ ਹੁੰਦੀ, ਕਿਉਂ ਕਰਕੇ ਇਸ ਮੁਲਕ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ ਤੇ ਚੀਜ਼ਾਂ ਦੇ ਭਾਅ ਵੱਧ ਰਹੇ ਹੈ, ਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ 20 ਰੁਪਏ ਪ੍ਰਤੀ ਕੁਇੰਟਲ ਮਿਲਣੇ ਚਾਹੀਦੇ ਹੈ। ਇਹ ਮੇਰੀ ਡੀਸੀ ਨੂੰ ਰੈਕਮੈਂਡੇਸ਼ਨ ਹੈ, ਸਰਕਾਰ ਨੂੰ। ਇਹ ਚੀਫ ਮਿਨਿਸਟਰ ਸਾਹਿਬ ਦਾ ਹਲਕਾ ਹੈਗਾ ਔਰ ਇੱਥੇ ਲੈਟਰੀਨ ਹੈ ਨਹੀਂ ਗੀ। ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਹੈ, ਠੇਕੇਦਾਰ ਹੈ, ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਹੈ ਕਿ ਉਹ ਉੱਥੇ ਕਿਤੇ ਜਾ ਕੇ ਆਪਣੇ ਪੇਟ ਨੂੰ ਖਾਲੀ ਕਰ ਸਕਣ। ਸ਼ਾਇਦ ਗੌਰਮੈਂਟ ਸਮਝਦੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ, ਇਹ ਗਰੀਬ ਆਦਮੀ ਹੁੰਦੇ ਹੈ ਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ, ਤੇ ਫਿਰ ਇਹ ਪੇਟ ਕਿਵੇਂ ਸਾਫ਼ ਕਰ ਸਕਦੇ ਹੈ? ਮੇਰਾ ਤਾਂ ਖਿਆਲ ਇਹੀ ਸੋਚਦੀ ਹੈ ਗੌਰਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੁਛ ਹੈ ਨਹੀਂ ਤੇ ਪੇਟ ਕਿਵੇਂ ਸਾਫ਼ ਹੋਊਗਾ ਫਿਰ? ਕਦੇ ਲੈਟਰੀਨ ਹੈ ਨਹੀਂ ਗੀ। ਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ।
ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ ਉਹ ਵੀ ਨਹੀਂ ਹੈਗੀਆਂ। ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ ਅਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ। ਬਸ ਹੋਰ ਕੁਛ ਮੈਨੂੰ ਪੁੱਛਣਾ?
ਚੋਣ ਪ੍ਰਚਾਰ ਸਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਹਾਂਜੀ।
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਆਹ ਤੁਸੀਂ ਦੇਖ ਹੀ ਲਿਆ, ਨਾਲੇ ਰਿਪੋਰਟ ਕਰ ਰਹੇ ਹੋ ਇਸ ਲਈ ਤੁਸੀਂ।
ਕਿਹੜੇ ਉਮੀਦਵਾਰਾਂ ਨਾਲ ਮੁਕਾਬਲਾ ਸਰ ਤੁਹਾਡਾ?
ਮੇਰਾ ਪ੍ਰੈਸ ਨਾਲ ਹੀ ਹੁੰਦਾ ਹੁੰਦਾ, ਹੋਰ ਤਾਂ ਕਿਸੇ ਨਾਲ ਹੋਇਆ ਨਹੀਂ।
ਤੇ ਖਹਿਰਾ ਜੀ ਭੁਲੱਥ ਤੋਂ ਆ ਕੇ ਤੇ ਚੋਣ ਲੜ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ?
ਅੱਛੀ ਗੱਲ ਹੈ ਜੀ, ਮੋਦੀ ਸਾਹਿਬ ਵੀ ਆ ਜਾਣ, ਮੈਨੂੰ ਤਾਂ ਲੜਿਆ ਨਹੀਂ।
ਕੀ ਇਸ ਤਰ੍ਹਾਂ ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਨਹੀਂ ਜੀ ਇੱਥੋਂ, ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀਆਂ?
ਮੈਂ ਨਹੀਂ ਕੁਛ ਕਹਿ ਸਕਦਾ ਜੀ, ਮੈਂ ਤਾਂ ਲੜਨਾ ਹੈ, ਜਿਹੜਾ ਮਰਜ਼ੀ ਆ ਜਾਵੇ, ਉਹ ਮਜਬੂਰੀ ਹੈ ਕਿ ਮੈਂ ਖੜ੍ਹ ਗਿਆ।